ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ, ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਫਸਟ ਜੀ ਕਾਟਨ ਫੈਬਰਿਕ ਵਿੱਚ ਸੂਟ ਹੋਣਗੇ ਜੀ। ਬਹੁਤ ਸੋਹਣਾ ਕਾਟਨ ਦਾ ਫੈਬਰਿਕ ਰਹੇਗਾ ਤੇ ਨਾਲ ਜਿਹੜਾ ਆਰੀ ਵਰਕ ਕੀਤਾ ਹੋਏਗਾ। ਡਿਫਰੈਂਟ ਕਲਰ ਹੋਣਗੇ ਤੇ ਡਿਫਰੈਂਟ ਹੀ ਪ੍ਰਿੰਟ ਹੋਣਗੇ। ਸਭ ਆਪਣੇ ਕੋਲ ਲਾਈਟ, ਡਾਰਕ ਸਾਰੇ ਤਰ੍ਹਾਂ ਦੇ ਪ੍ਰਿੰਟ ਅਵੇਲੇਬਲ ਆ। ਤੁਸੀਂ ਜਿਹੜਾ ਵੀ ਲਾਈਕ ਕਰਦੇ ਆਪਣੇ ਅਕੋਰਡਿੰਗ ਬਾਈ ਕਰ ਸਕਦੇ ਹੋ ਜੀ। ਨੈਕਸਟ ਆ ਕਾਟਨ ਫੈਬਰਿਕ ਦੇ ਵਿੱਚ ਹੋਣਗੇ। ਬਹੁਤ ਸੋਹਣਾ ਜਿਹੜਾ ਕੰਮ ਕੀਤਾ ਹੋਇਆ ਨੈਕ ਤੇ ਸੈਲਫ ਪ੍ਰਿੰਟ ਦਾ, ਤੇ ਦੁਪੱਟਾ ਨਾਲ ਹੋਏਗਾ ਖੁੱਲ੍ਹਾ ਡੁੱਲਾ, ਤੇ ਨਾਲ ਜਿਹੜੀ ਬਾਟਮ ਪਲੇਨ ਰਹੇਗੀ ਜੀ। ਬਹੁਤ ਸੋਹਣਾ ਇਹ ਵੀ ਸੂਟ ਹੋਣਗੇ। ਸਭ ਦਾ ਕਲਰ ਸੇਮ ਹੋਏਗਾ, ਬਸ ਨੈਕ ਦਾ ਜਿਹੜਾ ਡਿਜ਼ਾਈਨ ਆ ਉਹ ਡਿਫਰੈਂਟ ਰਹੇਗਾ ਜੀ। ਨੈਕਸਟ ਨੈਚੁਰਲ ਕਰੇਪ ਦੇ ਵਿੱਚ ਸੂਟ ਹੋਣਗੇ। ਬਹੁਤ ਸੋਹਣੇ ਆ ਜੀ ਇਹ ਵੀ, ਤੁਸੀਂ ਚੈੱਕ ਕਰੋ, ਕਢਾਈ ਵਾਲੇ ਸੂਟ ਹੋਣਗੇ। ਇਹਦੇ ਵਿੱਚ ਵੀ ਆਪਣੇ ਕੋਲ ਸੱਤ ਤੋਂ ਅੱਠ ਰੰਗ ਅਵੇਲੇਬਲ ਹੈ ਜੀ। ਸ਼ਰਟ ਤੇ ਹੈਵੀ ਵਰਕ ਕੀਤਾ ਹੋਇਆ, ਦੁਪੱਟੇ ਤੇ ਫੋਰ ਸਾਈਡ ਕੰਮ ਕੀਤਾ ਹੋਇਆ ਹੈ, ਬਹੁਤ ਸੋਹਣਾ। ਜਿਹੜੀ ਬਾਟਮ ਨਾਲ ਰਹੇਗੀ ਪਲੇਨ। ਨੈਕਸਟ ਆਪਣੇ ਕੋਲ ਆਫ ਵਾਈਟ ਦੇ ਵਿੱਚ ਹੈ ਜੀ, ਬਲੈਕ ਕਲਰ ਦਾ ਵਰਕ ਕੀਤਾ ਹੋਇਆ ਹੈ, ਠੀਕ ਹੈ ਜੀ, ਬਾਜੂ ਤੇ, ਬਾਟਮ ਤੇ, ਨੈਕ ਤੇ ਤੇ ਘੇਰੇ ਚਾਕ ਤੇ ਸਾਰੇ। ਨੈਕਸਟ ਆਹ ਵਾਲੇ ਸੂਟ ਬਹੁਤ ਸੋਹਣੇ ਜੋਰਜੱਟ ਦੇ ਵਿੱਚ ਹੋਣਗੇ ਜੀ। ਇਹਦੇ ਵਿੱਚ ਵੀ ਆਪਣੇ ਕੋਲ ਟੂ ਕਲਰ ਅਵੇਲੇਬਲ ਹੈ। ਨੈਕਸਟ ਮਸਲੀਨ ਕਾਟਨ ਦੇ ਸੂਟ ਆ ਗਏ ਜੀ। ਬਹੁਤ ਸੋਹਣੇ, ਬਾਜੂ ਬਾਟਮ ਦੋਨਾਂ ਤੇ ਸੇਮ ਵਰਕ ਰਹੇਗਾ, ਠੀਕ ਹੈ ਜੀ। ਨੈਕ ਤੇ ਸਾਰਾ ਹੀ, ਘੇਰੇ ਤੇ ਸਾਰੇ ਹੀ ਵਰਕ ਰਹੇਗਾ। ਨੈਕਸਟ ਆ ਵੀ ਆਪਣੇ ਕੋਲ ਸੂਟ ਅਵੇਲੇਬਲ ਹੈ। ਨੈਕ ਤੇ ਹੈਵੀ ਵਰਕ, ਘੇਰੇ ਤੇ ਕੀਤਾ, ਬਾਜੂ ਬਾਟਮ ਦੋਨਾਂ ਤੇ ਕੀਤਾ ਹੋਇਆ, ਨਾਲ ਲਿਖਿਆ ਹੁੰਦਾ ਹੈ ਜੀ ਬਾਜੂ ਬਾਟਮ ਤੇ ਵਰਕ ਹੋਏਗਾ ਜੀ। ਨੈਕਸਟ ਆ ਵੀ ਨੈਕ ਬਣਿਆ ਹੋਇਆ, ਥੱਲਿਓਂ ਕਲੀਆਂ ਜਾਣ ਡੀਆਂ, ਸਲੀਵਸ ਬਾਟਮ ਬਣੀ ਹੋਈ ਆ। ਇਹਦੇ ਵਿੱਚ ਵੀ ਆਪਣੇ ਕੋਲ ਤਿੰਨ ਕਲਰ ਅਵੇਲੇਬਲ ਆ, ਠੀਕ ਹੈ ਜੀ। ਚੈੱਕ ਕਰੋ, ਅਗਰ ਜਿਹੜਾ ਵੀ ਤੁਹਾਨੂੰ ਇਹਨਾਂ ਵਿੱਚੋਂ ਸੂਟ ਪਸੰਦ ਆਉਂਦਾ, ਜਿਹੜਾ ਵੀ ਰੰਗ ਡਿਜ਼ਾਈਨ ਪਸੰਦ ਆਉਂਦਾ, ਸਕਰੀਨਸ਼ਾਟ ਲਈ ਚੱਲੋ ਤੇ ਆਪਣਾ ਜਿਹੜਾ ਆਰਡਰ ਆ ਬੁੱਕ ਕਰਵਾਈ ਚੱਲੋ, ਠੀਕ ਹੈ ਜੀ। ਕੋਈ ਵੀ ਸੂਟ ਛੱਡਣ ਵਾਲੇ ਨਹੀਂ, ਸਾਰੇ ਸੂਟ ਟ੍ਰੈਂਡਿੰਗ ਵਾਲੇ ਆ, ਬਹੁਤ ਸੋਹਣੇ ਆ। ਜਿਹੜਾ ਵੀ ਤੁਸੀਂ ਪਸੰਦ ਕਰਦੇ ਆ, ਠੀਕ ਹੈ ਜੀ, ਬਾਏ ਕਰੀ ਚੱਲੋ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਆ ਬੁੱਕ ਕਰਵਾਈ ਚੱਲੋ ਜੀ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਸੂਟ ਹੈ ਜੀ, ਬਹੁਤ ਸੋਹਣੇ ਸੋਹਣੇ ਰੰਗ ਹੈ ਜੀ, ਬਹੁਤ ਸੋਹਣੇ ਸੋਹਣੇ ਇਹਨਾਂ ਦੇ ਡਿਜ਼ਾਈਨ ਆ, ਸਭ ਦੇ ਡਿਫਰੈਂਟ ਡਿਜ਼ਾਈਨ ਹੋਣਗੇ ਜੀ। ਨੈਕਸਟ ਆ ਕਾਟਨ ਦੇ ਵਿੱਚ ਸੂਟ ਆ ਗਿਆ ਜੀ। ਬਹੁਤ ਸੋਹਣਾ ਕਾਟਨ 'ਚ ਫੈਬਰਿਕ 'ਚ ਰਹੇਗਾ।
ਨੈਕਸਟ ਆ ਵੀ ਨੈਕ ਵਾਲਾ ਸੂਟ ਹੋਏਗਾ ਜੀ, ਨਾਲ ਕੰਟਰਾਸਟ ਬਾਟਮ ਰਹੇਗੀ, ਬਾਟਮ ਤੇ ਵਰਕ ਹੋਏਗਾ, ਨਾਲ ਦੁਪੱਟੇ ਟਾਈ ਐਂਡ ਡਾਈ ਦੇ ਹੋਣਗੇ ਜੀ। ਨੈਕਸਟ ਆਹ ਬਾਟਮ ਵਰਕ ਵਾਲੇ ਸੂਟ ਆ ਗਏ ਜੀ, ਇਹ ਵੀ ਸੇਮ ਵੀ ਨੈਕ ਵਾਲਾ ਹੀ ਹੈ ਜੀ। ਨੈਕਸਟ ਆਹ ਵਾਲਾ ਸੂਟ ਬਹੁਤ ਸੋਹਣਾ ਹੈ ਜੀ, ਨੈਕ ਬਣਿਆ ਹੋਇਆ ਹੈ, ਸਲੀਵਸ ਬਾਟਮ ਦੋਨਾਂ ਤੇ ਸੇਮ ਵਰਕ ਰਹੇਗਾ, ਘੇਰੇ ਤੇ ਸਾਈਡਾਂ ਤੇ ਜਿਹੜੀਆਂ ਅੰਬੀਆਂ ਬਣੀਆਂ ਹੋਣਗੀਆਂ। ਨੈਕਸਟ ਆਹ ਵਾਲਾ ਸੂਟ ਜੀ, ਨਾਲ ਕੰਟਰਾਸਟ ਆਫ ਵਾਈਟ ਬਾਟਮ ਰਹੇਗੀ, ਬਾਟਮ ਤੇ ਵਰਕ, ਸਲੀਵਸ ਤੇ ਨੈਕ ਤੇ ਸਭ ਦੇ ਵਰਕ ਹੋਏਗਾ ਜੀ। ਨੈਕਸਟ ਆਹ ਵਾਲੇ ਕਾਟਨ ਫੈਬਰਿਕ ਸੂਟ ਹੋਣਗੇ, ਨਾਲ ਮਸਲੀਨ ਕਾਟਨ ਦੇ ਦੁਪੱਟੇ ਹੋਣਗੇ, ਦੁਪੱਟਿਆਂ ਤੇ ਵੀ ਫਲਾਵਰਸ ਬਣੇ ਹੋਏ ਆ ਤੇ ਬਾਟਮ ਤੇ ਵੀ ਵਰਕ ਕੀਤਾ ਹੋਇਆ ਜੀ। ਠੀਕ ਹੈ ਜੀ, ਨਾਲ ਸ਼ਰਟ ਪ੍ਰਿੰਟਡ ਰਹੇਗੀ, ਬਾਟਮ ਤੇ ਵਰਕ ਕੀਤਾ ਹੋਏਗਾ। ਬਹੁਤ ਸੋਹਣੇ ਇਹ ਵੀ ਪ੍ਰਿੰਟ ਹੈਗੇ ਜੀ, ਬਹੁਤ ਸੋਹਣੇ ਰੰਗ ਹੈਗੇ ਆ। ਸਕਰੀਨਸ਼ਾਟ ਲਈ ਚਲੋ, ਪ੍ਰਾਈਸ ਬਹੁਤ ਰੀਜ਼ਨੇਬਲ ਆ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਜਿਹੜਾ ਆਪਣਾ ਆਰਡਰ ਆ ਤੁਸੀਂ ਉਹ ਬੁੱਕ ਕਰਵਾਈ ਚੱਲੋ ਜੀ। ਨੈਕਸਟ ਆ ਬਹੁਤ ਸੋਹਣੇ ਟ੍ਰੈਂਡਿੰਗ 'ਚ ਚੱਲਦੇ ਆ ਜੀ ਹੁਣ ਡਿਜ਼ਾਈਨ, ਦੋ ਡਿਜ਼ਾਈਨ ਲੈ ਕੇ ਆਏ ਆਪਾਂ ਇਹਦੇ ਵਿੱਚ, ਠੀਕ ਹੈ ਜੀ, ਫਰੋਜ਼ੀ ਐਂਡ ਪਿੰਕ। ਨੈਕਸਟ ਅੰਬੀਆਂ ਵਾਲਾ ਡਿਜ਼ਾਈਨ ਆ ਗਿਆ ਜੀ, ਸਲੀਵਸ ਬਾਟਮ ਸੇਮ ਵਰਕ ਰਹੇਗਾ ਜੀ, ਪਿਓਰ ਕਾਟਨ ਤੇ ਹੋਏਗਾ ਇਹ, ਠੀਕ ਹੈ ਜੀ। ਨੈਕਸਟ ਆ ਵਾਲਾ ਬਹੁਤ ਸੋਹਣਾ ਹੈਵੀ ਸਲੀਵਸ ਤੇ ਵਰਕ ਕੀਤਾ ਹੋਇਆ, ਘੇਰੇ ਤੇ ਨੈਕ ਤੇ ਵਰਕ ਕੀਤਾ ਹੋਇਆ ਹੈ ਜੀ।